ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਸਮੇਂ ਤੋਂ ਮੈਂ ਨੋਟਿਸ ਕਰ ਰਿਹਾ ਦੇਖ ਰਿਹਾ ਵਾਂ ਐਨਲਾਈਜ਼ ਕਰ ਰਿਹਾ ਚੰਗੀ ਤਰ੍ਹਾਂ ਨਾਲ ਕਿ ਜਿਹੜੀ ਆਮ ਆਦਮੀ ਪਾਰਟੀ ਆ ਔਰ ਕੇਜਰੀਵਾਲਦੀਪ ਦੇ ਹਦਾਇਤ ਤੇ ਸਾਰੇ ਪੰਜਾਬ ਦੇ ਵਿੱਚ ਵਿੱਚ ਭਗਵੰਤਪਨ ਵੀ ਪਾਰਟੀ ਬਣਾ ਲਿਆ ਉਹਨਾਂ ਨੇ ਇੱਕ ਪੂਰਾ ਪ੍ਰੀ ਪਲਾਨਡ ਤਰੀਕੇ ਨਾਲ ਪੰਜਾਬ ਦੀ ਛਵੀ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਦੋ ਵਿਸ਼ੇਸ਼ ਪ੍ਰੋਗਰਾਮ ਇਹਨਾਂ ਨੇ ਪਿਛਲੇ ਦਿਨਾਂ ਚ ਚਲਾਏ ਉਹ ਯੁੱਧ ਨਸ਼ੇ ਵਿਰੁੱਧ ਉਹਦੇ ਚ ਬਹੁਤ ਸਾਰੇ ਗਰੀਬ ਬੰਦੇ ਉਹਨਾਂ ਦੇ ਘਰ ਕੋਟਾ ਹਾਤੇ ਆਪਣੇ ਵੱਲੋਂ ਸ਼ੋਅ ਕਰਕੇ ਸੀ ਐਨ ਡੀ ਪੀਐਸ ਦੇ ਪਰਚੇ ਦਰਜ ਕਰਤੇ ਸੀ ਜ਼ਿਲ੍ਹਾਾਂ ਚ ਬੜੇ ਬੰਦੇ ਸੁੱਟ ਦਿੱਤੇ ਹਾਲਾਂਕਿ ਇਹ ਇਹਦਾ ਹੱਲ ਨਹੀਂਗਾ ਅਕਸਰ ਨਸ਼ਾ ਕੱਲ ਪਰਸੋ ਚੌਰ ਦਾ ਤਾਂ ਹੋਇਆ ਨਹੀਂਗਾ ਇਹ ਤਾਂ ਪਿਛਲੇ ਕੁਝ ਦਿਹਾਕਿਆਂ ਤੋਂ ਪੰਜਾਬ ਦੇ ਨੌਜਵਾਨ ਉਸ ਗ੍ਰਿਫਟ ਚ ਆਏ ਕਿਉਂਕਿ ਖੇਤੀ ਢਹਠੇਰੀ ਹੋ ਗਈ ਸਰਕਾਰੀ ਨੌਕਰੀਆਂ ਲਿਮਟਿਡ ਨੇ ਅਗਰ ਗਵਰਨਮੈਂਟ ਕੋ ਚਾਵੇ ਵੀ ਤਾਂ ਮੈਕਸਿਮਮ 4 ਲੱਖ ਸਰਕਾਰੀ ਨੌਕਰੀਆਂ ਕਰੀਬ ਉਹ ਸਾਰੀ ਤੇ ਖਾਲੀ ਹੁੰਦੀ ਨਗੀ ਔਰ 3 ਕਰੋੜ ਵਾਦੀ ਆ ਹਰ 20-25 ਸਾਲ ਵਿੱਚ ਇੱਕ ਨਵੀਂ ਜਨਰੇਸ਼ਨ ਪੈਦਾ ਹੋਗੀ ਆ ਉਹਨਾਂ ਦੇ ਕੋਲ ਇਹਨੇ ਨੌਕਰੀਆਂ ਗਵਰਨਮੈਂਟ ਜੌਬਸ ਹੋ ਹੀ ਨਹੀਂ ਸਕਦੀਆਂ ਪ੍ਰਾਈਵੇਟ ਸੈਕਟਰ ਸਾਡਾ ਪੰਜਾਬ ਦਾ ਤਬਾਹ ਵਾ ਪ੍ਰਾਈਵੇਟ ਸੈਕਟਰ ਮਤਲਬ ਕਿ ਜਿਹੜੀ ਇਥੇ ਪ੍ਰਾਈਵੇਟ ਸੈਕਟਰ ਇੰਡਸਟਰੀ ਆ ਉਹ ਇਸ ਕਰਕੇ ਤਬਾਹ ਵਾ ਖੇਤੀ ਤੇ ਪ੍ਰਾਈਵੇਟ ਸੈਕਟਰ ਇੰਡਸਟਰੀ ਦਾ ਕਿਉਂਕਿ ਪਾਕਿਸਤਾਨ ਦਾ ਬਾਰਡਰ ਪੱਕੇ ਤੌਰ ਤੇ ਬੰਦ ਕੀਤਾ ਹੁਣ ਹੁਣ ਤੱਕ ਐਰ ਪਤਾ ਨਹੀਂ ਕੋ ਉਮੀਦ ਨਜ਼ਰ ਹੀ ਨਹੀਂ ਆਉਂਦੀ ਖੁੱਲਣ ਦੀ ਪੰਜਾਬ ਲੈਂਡਲੌਕ ਸਟੇਟਸ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਤੇ ਇਹਨਾਂ ਹਾਲਾਤਾਂ ਦੇ ਵਿੱਚ ਨੌਜਵਾਨਾਂ ਦੇ ਕੋਲ ਦੋ ਹੀ ਰਾਹ ਸੀਗੇ ਜਾਂ ਤਾਂ ਜਿਹੜੇ ਸਰਦੇ ਪੁੱਜਦੇ ਸੀ ਉਹ ਆਪਣੀਆਂ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਵਿਦੇਸ਼ਾਂ ਨੂੰ ਭੱਜ ਗਏ ਸ਼ਾਇਦ ਬਚ ਗਏ ਉੱਥੇ ਜਾ ਕੇ ਕੰਮਕੁਮ ਕਰਦੇ ਨੇ ਜਿਹੜੇ ਵਿਚਾਰੇ ਇੱਥੇ ਰਹਿ ਗਏ ਗਰੀਬ ਆਦਮੀ ਕਹਿ ਲੋ ਮਾਤੜ ਕਹਿ ਲੋ ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਸੀਗਾ ਉਹ ਮਾਇੂਸ ਹੋ ਕੇ ਇਸ ਨਸ਼ੇ ਦੀ ਗ੍ਰਿਫਟ ਵਿੱਚ ਆ ਗਏ ਨਸ਼ੇ ਹਨ ਮੈਂ ਮੰਨਦਾ ਵਾਂ ਲੇਕਿਨ ਯੁੱਧ ਨਸ਼ੇ ਵਿਰੁੱਧ ਵਿੱਚ ਐਂ ਪੇਸ਼ ਕੀਤਾ ਜਾ ਰਿਹਾ ਕਿ ਸਾਰਾ ਨਸ਼ਾ ਜਿਹੜਾ ਉਹ ਮਗਰਲੀਆਂ ਸਰਕਾਰਾਂ ਨੇ ਆਪ ਪੈਦਾ ਕੀਤਾ ਤੁਸੀਂ ਦੇਖੋਗੇ ਮੈਂ ਕੱਲ ਪਰਸੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਇੱਕ ਸਰਕਾਰੀ ਇਸ਼ਤਿਹਾਰ ਜਾਰੀ ਕੀਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਕਿ ਜਰੀਵਾਲ ਨੇ ਭਗਵੰਤ ਮਾਨ ਨੇ ਸਾਰੇ ਦੇਸ਼ ਵਿੱਚ ਜਾ ਰਿਹਾ ਇਸ਼ਤਿਹਾਰ ਜਿੱਥੇ ਹਿੰਦੀ ਦੀ ਖਬਰ ਉੱਥੇ ਹਿੰਦੀ ਚ ਜਾਵੇਗਾ ਜਿੱਥੇ ਅੰਗਰੇਜ਼ੀ ਵਾਲੀ ਅੰਗਰੇਜ਼ੀ ਜਾਵੇਗਾ ਉਹਦੇ ਲਿਖਿਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਇਹਨਾਂ ਨੇ ਨਸ਼ੇ ਦੇ ਤਸਕਰਾਂ ਦੇ ਨਾਲ ਮਿਲੀ ਭੁਗਤ ਕਰਕੇ ਪੰਜਾਬ ਨੂੰ ਤਬਾਹ ਕੀਤਾ ਇਜ਼ ਇਟ ਪੋਸੀਬਲ ਕੋਈ ਵੀ ਗਵਰਨਮੈਂਟ ਇਹ ਚਾਹੁੰਦੀ ਆ ਕਿ ਮੈਂ ਨਸ਼ਾ ਕਰਕੇ ਸਭ ਆਪਣੀ ਸਟੇਟ ਨੂੰ ਤਬਾਹ ਕਰਾ ਔਰ ਦੂਸਰੀ ਗੱਲ ਕਿ ਕਿਸੇ ਅਦਾਲਤ ਨੇ ਕਿਸੇ ਹਾਈ ਕੋਰਟ ਸੁਪਰੀਮ ਕੋਰਟ ਨੇ ਅੱਜ ਤੱਕ ਕਿਸੇ ਸਰਕਾਰ ਨੂੰ ਇਨਡਾਇਟ ਨਹੀਂ ਕੀਤਾ ਯਾਨੀ ਕਿ ਦੋਸ਼ੀ ਨਹੀਂ ਪਾਇਆ ਸਰਕਾਰ ਨੂੰ ਐ ਸੱਚ ਕਿ ਤੁਸੀਂ ਨਸ਼ੇ ਦੇ ਸਿਲਸਿਲੇ ਤੁਹਾਨੂੰ ਅਸੀਂ ਦੋਸ਼ੀ ਕਰਾਰ ਦਿੰਦੇ ਆ ਲੇਕਿਨ ਇਹਨਾਂ ਨੇ ਬਕਾਇਦਾ ਹਿਸ਼ਤਿਆਰਬਾਜ਼ੀ ਕਰਕੇ ਇਹਦਾ ਭਾਵ ਪਤਾ ਕੀ ਹੋ ਰਿਹਾ ਔਰ ਦੂਸਰਾ ਨਾਲ ਮੈਂ ਬਾਤ ਐਕਸਪਲੇਨ ਕਰਦਾ ਸੋ ਕਾਲਡ ਸਿੱਖਿਆ ਕ੍ਰਾਂਤੀ ਇਹ ਦੋ ਮੁੱਦੇ ਚੱਕ ਰਹੇ ਨੇ ਔਰ ਹਿੰਦੀ ਵਿੱਚ ਪ੍ਰਚਾਰ ਦੇਸ਼ ਤੇ ਆ ਸਾਰੀਆਂ ਦੂਜੇ ਸਟੇਟਾਂ ਵਿੱਚ ਪ੍ਰਚਾਰ ਇਹ ਬਿਲਕੁਲ ਉਸੇ ਤਰਜ਼ ਤੇ ਕੀਤਾ ਜਾ ਰਿਹਾ ਜਿਵੇਂ ਪਹਿਲਾਂ ਦਿੱਲੀ ਦਾ ਮਾਡਲ ਪੰਜਾਬ ਵਿੱਚ ਪੇਚਿਆ ਗਿਆ ਕਿ ਦਿੱਲੀ ਮੇ ਤਾਂ ਹਮਨੇ ਆਮ ਆਦਮੀ ਪਾਰਟੀ ਕਲੀਨਿਕ ਬਣਾ ਦੀ ਹੈ ਹਮਨੇ ਦਿੱਲੀ ਮੇ ਬਹੁਤ ਸਾਰੀ ਨੌਕਰੀਆਂ ਦੇਦੀ ਹੈ ਹਮਨੇ ਵਹਾਂ ਪਰ ਐਜੂਕੇਸ਼ਨ ਕਾ ਇੱਕ ਬਹੁਤ ਬੜਾ ਮਾਡਲ ਤਿਆਰ ਕਰ ਦਿਆ ਹੈ ਹੁਣ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਉਹ ਕਰਾਰੀ ਹਾਰ ਦਿੱਤੀ ਮਤਲਬ ਇੱਥੋਂ ਤੱਕ ਕਿ ਕੇਜਰੀਵਾਲ ਸਸੋਡਿਆ ਜਿਹੜੇ ਅਖੋਤੀ ਐਜੂਕੇਸ਼ਨ ਮਾਡਲ ਦੇ ਬਾਨੀ ਬਣਦੇ ਸੀਗੇ ਉਹਨਾਂ ਨੂੰ ਆਪਣੀਆਂ ਸੀਟਾਂ ਹਰਾ ਦਿੱਤੀਆਂ ਨੇ ਤੋ ਜਦੋਂ ਦੇਖਿਆ ਕਿ ਦਿੱਲੀ ਦਾ ਮਾਡਲ ਹੁਣ ਠੋਸ ਹੋ ਗਿਆ ਹੁਣ ਪੰਜਾਬ ਦਾ ਮਾਡਲ ਆ ਦੋ ਗੱਲਾਂ ਕਰ ਰਹੇ ਨੇ ਸਿਰਫ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਇਹਨੂੰ ਲੈ ਕੇ ਸਾਰੀਆਂ ਸਟੇਟਾਂ ਵਿੱਚ ਪ੍ਰਚਾਰ ਕਰ ਰਹੇ ਕਿ ਕਿਸੇ ਤਰੀਕੇ ਨਾਲ ਸਾਡੀ ਸ਼ਾਖ ਜਿਹੜੀ ਆ ਉਹ ਦੇਸ਼ ਵਿੱਚ ਬਚ ਜਵੇ ਤੋ ਅਲਟੀਮੇਟਲੀ ਇਹਦੇ ਵਿੱਚ ਵਿਕਟਿਮ ਕੌਣ ਹੋ ਰਿਹਾ ਵਾ ਆਪਣਾ ਪੰਜਾਬ ਔਰ ਜਿਹੜਾ ਇਹ ਕਹਿੰਦੇ ਕਿ 70 ਸਾਲਾਂ ਚ ਕੁਝ ਨਹੀਂ ਹੋਇਆ ਆ ਜਿਹੜਾ ਪਾਖੜਾ ਡੈਮ ਬਣ ਗਿਆ ਜਿਹੜੀਆਂ ਯੂਨੀਵਰਸਿਟੀਆਂ ਬੜੀਆਂ ਦਰਿਆਵਾਂ ਨੂੰ ਬੰਨ ਲੱਗੇ ਸਾਰੇ 13-14 ਹਜ਼ਾਰ ਪਿੰਡਾਂ ਚ ਅੱਜ ਤੋ ਸਾਰੇ ਦੇਸ਼ ਚੋਂ ਪਹਿਲਾਂ ਸੜਕਾਂ ਪਹੁੰਚੀਆਂ ਸਭ ਤੋਂ ਪਹਿਲਾਂ ਬਿਜਲੀ ਪਹੁੰਚੀ ਅੱਛਾ ਇਹ ਸਿੱਖਿਆ ਕ੍ਰਾਂਤੀ ਦਾ ਜਾਗੀ ਕੀ ਕਹਿ ਰਹੇ ਨੇ ਅ ਅੱਜ ਤੱਕ ਅਸੀਂ ਸਕੂਲਾਂ ਚ ਚਾਰ ਦਿਵਾਰੀਆਂ ਬਣਾਤੀਆਂ ਪਹਿਲਾਂ ਤਾਂ ਉਦਾਂ ਵੇੜੇ ਸੀ ਜੀ ਖੁੱਲੇ ਸੀਗੇ ਕੀ ਸੀਗੇ ਇਸ ਤਰ੍ਹਾਂ ਨਾਲ ਠੀਕ ਹੈ ਕੁਝ ਸਕੂਲ ਜਿਹੜੇ ਨੇ ਪੰਜਾਬ ਦੇ ਉਹ ਫੋਰ ਵੌਂਟ ਆਫ ਇਨਫਰਾਸਟ੍ਰਕਚਰ ਪੈਸੇ ਦੀ ਘਾਟ ਕਰਕੇ ਉਹਨਾਂ ਚ ਖਾਮੀਆਂ ਸੀਗੀਆਂ ਲੇਕਿਨ ਐਂ ਤਾਂ ਨਹੀਂ ਸੀਗਾ ਕਿ ਸਕੂਲ ਸਾਰੇ ਉਜੜੇ ਪਏ ਨੇ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੀ ਜਿਹੜੀ ਮਗਰਲੀ ਸਰਕਾਰ ਸੀਗੀ ਇਹਦੇ ਚ ਜਿਹੜੇ ਐਜੂਕੇਸ਼ਨ ਦੇ ਮੈਟ੍ਰਿਕ ਦੇ অর ਪਲੱਸ 2 ਦੇ ਰਿਜ਼ਲਟਸ ਹੰਦੇ ਪੰਜਾਬ ਫੇਰਲੀ ਗੁੱਡ ਸਟੈਂਡ ਕਰਦਾ ਰਿਹਾ ਹਾਲਾਂਕਿ ਕੱਲ ਪਰਸੋ ਜਿਹੜੇ 12ਵੀਂ ਦੇ ਰਿਜ਼ਲਟ ਆਏ ਇਹਨਾਂ ਦੇ ਜਿਹੜੇ ਸਕੂਲ ਆਫ ਐਮਿਨੈਂਸ ਬਣਾਏ ਨੇ ਸੋ ਕਾਲਡ ਅਖੋਤੀ ਉਹਦੇ ਚ ਜਿਹੜੇ 290 ਬੱਚੇ ਮੈਰਿਟ ਚ ਆਏ ਨਾ ਪੰਜਾਬ ਦੇ ਸਰਕਾਰੀ ਸਕੂਲਾਂ ਜਿਹੜੀ ਮੈਰਿਟ ਬਣੀ 290 ਆਏ ਉਹਨਾਂ ਚ ਸਕੂਲ ਆਫ ਐਮਿਨੈਂਸ ਜਿਹੜਾ ਬਹੁਤ ਪ੍ਰਚਾਰ ਕੀਤਾ ਪੈਸਾ ਖਰਚਾ ਰੰਗ ਰੋਗਨ ਕੀਤਾ ਦੋ ਬੱਚੇ ਆਏ ਮੈਰਿਟ ਦੇ ਦੈਟ ਮੀਨਸ ਕੀ ਅਸਲ ਵਿੱਚ ਕੰਮ ਥੱਲੇ ਨਹੀਂ ਹੋ ਰਿਹਾ ਔਰ ਸਾਰੇ ਸਿੱਖਿਆ ਕ੍ਰਾਂਤੀ ਦੇ ਨਿਪਟਰ ਤੁਸੀਂ ਸਾਰੇ ਪਿੰਡਾਂ 'ਚ ਵਸਦੇ ਹੋ ਨਾ ਆਪਾਂ ਕਿਹੜਾ ਕੋਈ ਇੰਗਲੈਂਡ ਰਹਿੰਦੇ ਆ ਅਮਰੀਕਾ ਰਹਿੰਦੇ ਆ ਕਿ ਸਾਨੂੰ ਆਣ ਕੇ ਦੱਸ ਰਹੇ ਨੇ ਕਿ ਅਸੀਂ ਹੁਣ ਆ ਕਰਾਤਾ 90% ਕੰਮ ਸਕੂਲਾਂ ਦਾ ਕਲਾਸਰੂਮਸ ਦਾ ਲੈਬਾਰਟਰੀਜ਼ ਦਾ ਆਪਣੇ ਖੇਡ ਮੈਦਾਨਾਂ ਦਾ ਚਾਰ ਦਿਵਾਰੀਆਂ ਦਾ ਵਾਸ਼ਰੂਮਸ ਦਾ ਬਾਥਰੂਮਸ ਦਾ ਪੰਜਾਬ ਦੇ ਵਿੱਚ ਕਾਫੀ ਇਨਫਰਾਸਟ੍ਰਕਚਰ ਠੀਕ ਸੀਗਾ ਲੇਕਿਨ ਇਹਨਾਂ ਨੇ ਦੇਖਿਆ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਕੋਈ ਨਵੀਂ ਆਪਣੀ ਮੁਹਿੰਮ ਤਿਆਰ ਕੀਤੀ ਤੇ ਇਹਨਾਂ ਨੇ ਆ ਸਿੱਖਿਆ ਕ੍ਰਾਂਤੀ ਦੇ ਤਹਿਤ 25000 ਨੀਂ ਪੱਥਰ ਰੱਖਿਆ ਜਾ ਰਿਹਾ ਵਾ ਪੰਜਾਬ ਦੇ ਵਿੱਚ 25000 ਕੁਝ ਕਰੋੜ ਰੁਪਏ ਦਾ ਖਰਚਾ ਹੋਵੇਗਾ ਔਰ ਜਦੋਂ ਪੰਜਾਬ ਚ ਘੁੰਮਦਾ ਤੁਸੀਂ ਦੇਖਿਆ ਹੈਲੀਕਾਪਟਰ ਦੀਆਂ ਫੋਟੋਆਂ ਆ ਗਈਆਂ ਕੇਜਰੀਵਾਲ ਸਿਸੋਡੀਆਂ ਸਾਡੇ ਸਰਕਾਰੀ ਜਹਾਜ਼ਾਂ 'ਚ ਬੈ ਕੇ ਇਹਦੇ ਰੈਲੀਆਂ ਕਰ ਰਹੇ ਨੇ ਤੇ ਨਾਲੇ ਸਾਨੂੰ ਉੱਥੇ ਗਾਲਾਂ ਕੱਢਦੇ ਨੇ ਜਾ ਕੇ ਕੱਲ ਜੋਧਾ ਵਗੈਰਾ ਕਿਸੇ ਕੱਟ 'ਚ ਕਹਿ ਰਹੇ ਸੀਗੇ ਬਹੁਤ ਪੰਜਾਬ ਕੋ ਤਬਾਹ ਕਰ ਦਿਆ ਇਹਨਾਂ ਨੇ ਅਬ ਹਮਨੇ 99% ਨਸ਼ਾ ਮੁਕਤ ਕਰ ਦਿਆ ਪੰਜਾਬ ਕੋ ਔਰ ਕੀ ਇਹ ਮੰਨਣ ਜੋ ਗੱਲ ਹੈ ਸਾਡੇ ਪੰਜਾਬ ਦਾ ਕੋਈ ਵੀ ਮੰਤਰੀ ਅਬ ਨਸ਼ਾ ਨਹੀਂ ਕਰਦਾ ਮੁੱਖ ਮੰਤਰੀ ਨਾਲ ਹੀ ਖੜਾ ਉਹਦੇ ਬਾਰੇ ਨਹੀਂ ਕੁਝ ਕਿਹਾ ਕਿਉਂਕਿ ਇਹਦੀ ਤਾਂ ਸ਼ਰਾਬ ਅੱਜ ਤੱਕ ਕੋਈ ਛਡਾ ਨਹੀਂ ਸਕੇ ਤੁਸੀਂ ਪਹਿਲਾਂ ਆਪਣੇ ਮੁੱਖ ਮੰਤਰੀ ਦੀ दारू ਤਾਂ ਛਡਾ ਕੇ ਦਿਖਾਓ ਜਿਸ ਵਿਅਕਤੀ ਨੇ ਆਪਣੇ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਬਰਨਾਲੇ ਦੀ ਰੈਲੀ 'ਚ ਸੌਂ ਤੋੜੀ ਆ ਪਹਿਲਾਂ ਉਹਦੀ ਸੌਂ ਦੁਬਾਰਾ ਉਹਦੀ ਪਰਪੱਖਤਾ ਕ੍ਰੋਸ ਹੋ ਕਿਉਂਕਿ ਕੇਜਰੀਵਾਲ ਵੀ ਉਸ ਬਰਨਾਲੇ ਦੇ ਇਕੱਠ ਵਿੱਚ ਆਪ ਸ਼ਾਮਲ ਸੀਗਾ ਇਹ ਇਤਿਹਾਸਿਕ ਫੈਸਲਾ ਕਰਾਰ ਦਿੱਤਾ ਸੀ ਕਿ ਜਿਹੜੀ ਭਗਵਾਨਤਮਾਨ ਨੇ ਉਹ ਸ਼ਰਾਬ ਛੱਡਦੀ ਬਸ ਸੋਨੇ ਇਤਿਹਾਸਿਕ ਫੈਸਲਾ ਹੋ ਗਿਆ ਜਿਹੜੀ ਸਟੇਟ ਦਾ ਮੁੱਖ ਮੰਤਰੀ ਆਪ ਜਿਹੜਾ ਵਾ ਉਹ ਡਰੱਗਸ ਵਿੱਚ ਜਾਂ ਨਸ਼ੇ ਦੇ ਵਿੱਚ ਇੱਕ ਵਾਰ ਨਹੀਂ अनेका ਵਾਰ ਦਰਜਨਾ ਵਾਰ ਡਿੱਗਦਾ ਨਜ਼ਰ ਆਇਆ ਕੀ ਅਸੀਂ ਕਹਿ ਸਕਦੇ ਕਿ ਨਸ਼ਾ ਮੁਕਤ ਪੰਜਾਬ ਦੇ ਵਿੱਚ ਹੋ ਗਿਆ ਨਸ਼ਾ ਪ੍ਰੋਬਲਮ ਹੈ ਮੈਂ ਮੈਂ ਨਹੀਂ ਕਹਿ ਰਿਹਾ ਕਿ ਮਗਰਲੀਆਂ ਸਰਕਾਰਾਂ ਆਇਆ ਮਗਰਲੀਆਂ ਪਾਰਟੀਆਂ ਤੋਂ ਨਹੀਂ ਕੰਟਰੋਲ ਹੋਇਆ ਇਹਦੇ ਕੋਈ ਸ਼ੱਕ ਨਹੀਂਗਾ ਪਰ ਕੀ ਤੁਹਾਡੇ ਇਹਨਾਂ ਤੋਂ ਕੰਟਰੋਲ ਹੋ ਗਿਆ ਜਦੋਂ ਇਹ ਰੈਲੀਆਂ ਤੇ ਕਹਿੰਦੇ ਨਸ਼ਾ ਮੁਕਤ ਕਰਤਾ ਪੰਜਾਬ ਕੱਲ ਬਰਨਾਲੇ ਦੇ ਵਿੱਚ ਦੋ ਬੱਚੇ ਓਵਰਡੋਜ਼ ਨਾਲ ਮਰੇ ਨੇ ਸਾਰੀਆਂ ਅਖਬਾਰਾਂ ਵਿੱਚ ਆ ਮੈਂ ਆਪਣੇ ਸੋਸ਼ਲ ਮੀਡੀਆ ਟਵਿੱਟਰ ਅਕਾਊਂਟ ਤੇ ਐਕਸ ਅਕਾਊਂਟ ਤੇ ਸ਼ੇਅਰ ਕੀਤਾ ਹੋਇਆ ਫੋਟੋ ਔਰ ਮੇਰੀ ਆਪਣੀ ਕਨਸਟੈਂਸੀ ਵਿੱਚ ਪਿਛਲੇ ਕੋਈ 10 ਦਿਨਾਂ ਚ ਤਿੰਨ ਮੌਤਾਂ ਓਵਰਡੋਜ਼ ਨਾਲ ਹੋਈਆਂ ਮੈਂ ਉਹਨਾਂ ਦੇ ਭੋਗਾਂ ਤੇ ਵੀ ਵਿਚਾਰਾਂ ਦੇ ਜਾ ਕੇ ਆਇਆ ਕੁਝ ਵਿਚਾਰੇ ਜਿਹੜੇ ਜ਼ਿੰਮੇਦਾਰ ਆ ਜੱਟ ਤਬਕਾ ਉਹ ਥੋੜਾ ਡਰਦਾ ਵੀ ਆ ਕਿ ਸਾਡੀ ਬਦਨਾਮੀ ਹੋਊਗੀ ਲੇਕਿਨ ਅੰਦਰ ਬੈਠ ਕੇ ਦੱਸ ਦੇਣੇ ਕਿ ਸਾਡੇ ਬੱਚੇ ਜਿਹੜੇ ਨਸ਼ੇ ਨਾਲ ਹੈਗੇ ਹੁਣ ਇਹਨਾਂ ਦੋਨਾਂ ਮਸਲਿਆਂ ਆਪਣੀ ਛਵੀ ਸਾਰੇ ਦੇਸ਼ ਵਿੱਚ ਪਹੁੰਚਾਉਣ ਬਣਾਉਣ ਵਾਸਤੇ ਹਾਲਾਂਕਿ ਬਣਨੀ ਨਹੀਂ ਨੀ ਖਤਮ ਹੋ ਚੁੱਕੀ ਇਹਨਾਂ ਦੀ ਖੇਡ ਲੇਕਿਨ ਉੱਥੇ ਸਾਡੇ ਪੰਜਾਬ ਨੂੰ ਭੰਡਿਆ ਜਾ ਰਿਹਾ ਵਾ ਬਦਨਾਮ ਕੀਤਾ ਜਾ ਰਿਹਾ ਪੰਜਾਬ ਦਾ ਕਿੱਡਾ ਵੱਡਾ ਗਲੋਰੀਅਸ ਪਾਸਟ ਹੈ ਜੋ ਸਾਡੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਨੇ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਹੈ ਜੋ ਇੱਕ ਗੌਰਵ ਮੇ ਇੱਕ ਰਾਜ ਬਣਿਆ ਮਹਾਰਾਜਾ ਰਣਜੀਤ ਸਿੰਘ ਉਹਦੀ ਤਾਂ ਕਦੀ ਕੇਜਰੀਵਾਲ ਨੇ ਕਦੀ ਗੱਲ ਨਹੀਂ ਕੀਤੀ ਅੱਛਾ ਦੂਜੇ ਦੋ ਮਸਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਦੀ ਇਹਨਾਂ ਨੇ ਰੇਤ ਮਾਫੀਆ ਦੀ ਗੱਲ ਕੀਤੀ ਹੈ ਇਹ ਉਹੀ ਕੇਜਰੀਵਾਲ ਹੈ ਨਾ ਜਿਹੜਾ ਕਹਿੰਦਾ ਸੀਗਾ ਕਿ 20000 ਕਰੋੜ ਰੁਪਇਆ ਮੈਂ ਇਲੀਗਲ ਮਾਈਨਿੰਗ ਬੰਦ ਕਰਕੇ ਪੰਜਾਬ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਗਾ ਜਮ੍ਹਾਂ ਕਿ ਨਾ ਹੁੰਦ ਰਿਹਾ ਪਿਛਲੇ 3 ਸਾਲਾਂ ਚ 250 300 ਕਰੋੜ ਰੁਪਇਆ ਸਾਲਾਨਾ 19750 ਕਰੋੜ ਰੁਪਏ ਬਾਰੇ ਇਸ ਕਰਕੇ ਨਹੀਂ ਗੱਲ ਕਰ ਰਿਹਾ ਕਿਉਂਕਿ ਇਹਨਾਂ ਦੀ ਜੇਬਾਂ ਜਾ ਰਿਹਾ ਹੁਣ ਸਾਰਾ ਇਹ ਆਪ ਇਹਨਾਂ ਦੇ ਮੰਤਰੀ ਸੰਤਰੀ ਸਭ ਖਾਰੇ ਨੇ ਅ ਮੈਂ ਪਹਿਲਾਂ ਵੀ ਕਹਿ ਰਿਹਾ ਕਿਹਾ ਵਾ ਔਰ ਹੁਣ ਵੀ ਕਹਿਣਾ ਵਾ ਕਿ ਜਿੰਨੇ ਪੰਜਾਬ ਦੇ ਕ੍ਰਸ਼ਰਸ ਨੇ ਪਰਟਿਕੁਲਰਲੀ ਕੰਡੀ ਬੈਲਟਸ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਹਫਤਾ ਮਹੀਨਾ ਭਰਦੇ ਨੇ ਇਹਨਾਂ ਮੰਤਰੀ ਨੂੰ 2 2 3 3 ਲੱਖ ਰੁਪਇ ਉਦੇ ਬਾਰੇ ਨਹੀਂ ਗੱਲ ਕਰਨਗੇ ਰੇਟ ਮਾਫੀਆ ਬਾਰੇ اچھا ਕਰਜ਼ਾ ਕਿੰਨਾ ਚੜਾਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਪਿਛਲੇ 3 ਸਾਲਾਂ 'ਚ 1 ਲੱਖ ਕਰੋੜ ਰੁਪਏ ਤੋਂ ਉੱਤੇ ਜ਼ਿਆਦਾ ਕਰਜ਼ਾ ਚੜਾਇਆ ਜਿਹੜਾ ਨਾਰਮਲ ਕੋਰਸ ਵਿੱਚ ਕਰਜ਼ਾ ਪੰਜਾਬ ਦਾ 3 ਲੱਖ ਕਰੋੜ ਚੜਿਆ ਸੀਗਾ ਉਹ 30 ਸਾਲਾਂ ਚੜਿਆ ਸੀ 92 ਤੋਂ 2022 10 ਲੱਖ ਕਰੋੜ ਕਰਜ਼ਾ ਚੜਿਆ 30 ਸਾਲਾਂ 'ਚ ਇਹਦਾ ਮਤਲਬ 10 ਸਾਲ 'ਚ 1 ਲੱਖ ਕਰੋੜ ਐਡ ਹੁੰਦਾ ਸੀਗਾ ਲੇਕਿਨ ਇਹਨਾਂ ਨੇ 3 ਸਾਲਾਂ 'ਚ 1 ਲੱਖ ਕਰੋੜ ਤੋਂ ਜ਼ਿਆਦਾ ਕਰਜ਼ਾ ਐਡ ਕਰ ਉਹਦੇ ਬਾਰੇ ਵੀ ਨਹੀਂ ਕੋਈ ਗੱਲ ਕਰਨਗੇ ਕਿਉਂਕਿ ਸਾਰਾ ਵੇਸਟ ਅਲੀ ਸ਼ਾਨ ਕੁੱਠੀਆਂ ਤੇ ਆ ਸਰਕਾਰੀ ਅਮਲਾ ਤੇ ਹਜ਼ਾਰ ਹਜ਼ਾਰ ਗੱਡੀ ਤੇ ਟਬਰਾਂ ਨੂੰ ਗਨਮੈਨ ਤੇ ਮੰਤਰੀ ਤੇ ਸੰਤਰੀ ਜਿੰਨਾ ਫਰਾਡ ਇਹ ਆਪਣੇ ਪੰਜਾਬ ਦੇ ਨਾਲ ਲੋਕ ਕਰ ਰਹੇ ਨੇ ਨਾ ਤਾਂ ਇਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਵਾ ਔਰ ਕੱਲ ਇਹਨਾਂ ਦੇ 15 ਕਾਉਂਸਲਰ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਪਾਰਟੀ ਛੱਡ ਕੇ ਅਲਬਦਾ ਕਹਿ ਗਏ ਆ ਤਾਂ ਤੁਸੀਂ ਥੋੜਾ ਜਿਹਾ ਵੇਟ ਕਰ ਲਓ 6-8 ਮਹੀਨੇ ਲੇ ਤਾਂ ਲੋਕੀ ਡਰਦੇ ਨੇ ਥੋੜਾ ਘਬਰਾਉਂਦੇ ਨੇ ਹਾਲਾਂਕਿ ਹੁਣ ਵੀ ਬਹੁਤ ਘੇਰਦੇ ਇਹਨਾਂ ਦੇ ਐਮਐਲਏ ਨੂੰ ਵਗੈਰਾ ਵਗੈਰਾ ਲੇਕਿਨ ਜਿੱਦਾਂ ਜਿੱਦਾਂ 2027 ਲੱਗ ਗਿਆ ਫਿਰ ਇਹਨਾਂ ਦਾ ਪਤਨ ਸਾਫ਼ ਹੈ ਪਤਨ ਵਾਲਾ ਪਤਨ ਨਹੀਂ ਹੋਣਾ ਬਹੁਤ ਸ਼ਰਮਨਾਕ ਇਹਨਾਂ ਦੀ ਹਾਰ ਹੋਵੇਗੀ ਇਹਨਾਂ ਨੂੰ ਮੈਂ ਪੁੱਛਣਾ ਚਾਹਉਣਾ ਕੇਜਰੀਵਾਲਤ ਭਗਵੰਤਪਾਣ ਨੂੰ ਕਦੀ ਆਪਣੇ ਮੰਤਰੀ ਕਟਾਰੂ ਚੱਕ ਬਾਰੇ ਬਿਆਨ ਦਿੱਤਾ ਹੋ ਏਡੀ ਭੈੜੀ ਹਰਕਤ ਕੀਤੀ ਇੱਕ ਨੌਜਵਾਨ ਮੁੰਡੇ ਦੇ ਨਾਲ ਤੁਸੀਂ ਕਦੀ ਉਹਦਾ ਬਿਆਨ ਦਿੱਤਾ ਤੁਸੀਂ ਕਦੀ ਸਰਬਜੀਤ ਮਾਨੂ ਕੇ ਉਹਨੇ ਤਿੰਨ ਉਹਨੇ ਇੱਕ ਜਗਰਾਵ ਵਿੱਚ ਐਨਆਰਆਈ ਦੀ ਕੋਠੀ ਕਬਜ਼ਾ ਕਰ ਲਿਆ ਸੀ ਉਹਦੇ ਬਾਰੇ ਉਹਦੇ ਬਾਰੇ ਬੋਲੇ ਹੋ ਤੁਸੀਂ ਆ ਸਰਾਰੀ ਬਾਰੇ ਬੋਲੇ ਹੋ ਕਦੀ ਆ ਪਠਾਨ ਮਾਜਰੀ ਦੀ ਉਹ ਜਿਹੜੀਆਂ ਇਮੋਰਲ ਸਕੈਂਡਲਸ ਉਹਦੇ ਬਾਰੇ ਬੋਲਿਓ ਤੁਹਾਡੇ ਪੁਲਿਸ ਆਫੀਸਰ ਦੇ ਉੱਤੇ ਇਡੇ ਗੰਭੀਰ ਇਲਜ਼ਾਮ ਲੱਗ ਰਹੇ ਹੋ ਤੁਸੀਂ ਕਦੀ ਬੋਲੇ ਹੋ ਕਦੀ ਤੁਸੀਂ ਕੋਈ ਕਰਾਪਸ਼ਨ ਦੇ ਉੱਤੇ ਜਵਾਬ ਦਿੱਤਾ ਪੰਜਾਬ ਦੇ ਵਿੱਚ ਸਾਰੀਆਂ ਤਹਿਸੀਲਾਂ ਤੇ ਥਾਣਿਆਂ ਵਿੱਚ ਵੱਡੇ ਪੱਧਰ ਦੇ ਉੱਤੇ ਲੁੱਟ ਹੋ ਰਹੀ ਆ ਇਕੱਲੇ ਬੋਰਡ ਲਾਉਣ ਨਾਲ ਰਿਸ਼ਟਾਚਾਰ ਥੋੜੋ ਖਤਮ ਹੋ ਜਾਏਗਾ ਮੇਰਾ ਖਿਆਲ ਪੰਜਾਬ ਦਾ ਇੰਨਾ ਜ਼ਿਆਦਾ ਪੈਸਾ ਬਰਬਾਦ ਕੀਤਾ ਇਹਨਾਂ ਨੇ ਆ ਪਬਲਿਸਿਟੀ ਤੇ ਐਡਵਰਟਾਈਜ਼ਮੈਂਟ ਤੇ ਸਾਰੇ ਪੰਜਾਬ ਦੇ ਵਿੱਚ ਨਸ਼ੇ ਦਾ ਤਸਕਰ ਬਾਰੇ ਸਾਨੂੰ ਜਾਣਕਾਰੀ ਦਿਓ WhatsApp ਨੰਬਰ ਦਿੱਤਾ ਇਦਾਂ ਹੀ ਪਹਿਲਾਂ ਰਿਸ਼ਟਾਚਾਰ ਦੇ ਬਾਰੇ ਕਰਦੇ ਹੁੰਦੇ ਸੀ ਕਿਸੇ ਨੇ ਕਹੀਆਂ ਲੋਕੀ ਹਾਰ-ਹਾਰ ਕੇ ਥੱਕ ਕੇ ਸ਼ਿਕਾਇਤਾਂ ਕਰਨੋਂ ਛੱਡ ਗਏ ਨੇ ਮੇਰੇ ਵੀਰੋ ਇਸ ਕਰਕੇ ਠੀਕ ਹੈ ਰਾਜਨੀਤੀ ਸਾਰੀਆਂ ਪਾਰਟੀਆਂ ਕਰਦੀਆਂ ਔਰ ਗਲਤੀਆਂ ਵੀ ਮਗਲੀਆਂ ਪਾਰਟੀਆਂ ਨੇ ਕੀਤੀਆਂ ਹੋਣਗੀਆਂ ਲੇਕਿਨ ਇੰਨੇ ਬਜਿੱਦ ਝੂਠੇ ਇੰਨੇ ਬੇਸ਼ਰਮੀ ਦੇ ਨਾਲ ਝੂਠ ਬੋਲਦੇ ਕਿ ਅਸੀਂ ਇਸ ਪੰਜਾਬ ਨੂੰ ਨਸ਼ਾ ਮੁਕਤ ਕਰਤਾ ਮਗਲੀਆਂ ਸਰਕਾਰਾਂ ਨੇ ਪੰਜਾਬ ਨੂੰ ਤਬਾਹ ਕਰਤਾ ਸੀਗਾ ਔਰ ਸਕੂਲ ਜਿਹੜੇ ਸੇ ਉਜੜੇ ਪਏ ਸੀਗੇ ਹੁਣ ਅਸੀਂ ਸਕੂਲਾਂ ਦੇ ਵਿੱਚ ਕ੍ਰਾਂਤੀ ਲੈ ਆਂਦੀ ਕ੍ਰਾਂਤੀ ਤਾਂ ਨਹੀਂ ਪੱਥਰਾਂ ਦੀ ਆਈ ਹੈ ਸਕੂਲਾਂ ਦੀ ਕ੍ਰਾਂਤੀ ਥੋੜੋ ਆਈ ਹੈ ਇਮਤਿਹਾਨਾਂ ਦੇ ਰਿਜ਼ਲਟ ਸਾਰੇ ਪ੍ਰਿੰਸੀਪਲ ਤੇ ਹੈਡਮਾਸਟਰ ਜ਼ਿਲ੍ਹਿਆਂ ਦੇ ਵਿੱਚ 80 80 70 70 ਪਰਸੈਂਟ ਪੋਸਟਾਂ ਖਾਲੀ ਪਈਆਂ ਨੇ ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਔਰ ਬਾਹਰ بیٹھے ਵਿਸ਼ਵ ਤੋਂ ਐਨ ਆਰ ਆਈਜ਼ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੇ ਝੂਠੇ ਕੂੜ ਪ੍ਰਚਾਰ ਤੋਂ ਨਾੜੇ ਪ੍ਰਚਾਰ ਤੋਂ 네ਗੇਟਿਵ ਪਬਲਿਸਿਟੀ ਜੋ ਪੰਜਾਬ ਦੇ ਖਿਲਾਫ ਕਰ ਰਹੇ ਸਾਡੀ ਜੋ ਛਵੀ ਖਰਾਬ ਕਰ ਰਹੇ ਨੇ ਉਹ ਪੰਜਾਬ ਜਿਹਨੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਦੇ ਹਮਲੇ ਝੱਲੇ ਔਰ ਇਸ ਦੇਸ਼ ਦੀ ਆਬਰੂ ਨੂੰ ਔਰਤਾਂ ਨੂੰ ਬਚਾਇਆ ਇਹ ਉਹਨਾਂ ਨੂੰ ਭੰਡ ਰਹੇ ਨੇ ਸਾਡੇ ਗੁਰੂ ਸਾਹਿਬਾਨ ਜਿਹੜੇ ਛੋਟੇ-ਛੋਟੇ 7 ਸਾਲ 9 ਸਾਲ ਦੇ ਸੈਬਜ਼ਾਦੇ ਜਿਨ੍ਹਾਂ ਨੇ ਕਸ਼ਮੀਰ ਤੇ ਪੰਡਤਾਂ ਤੇ ਬ੍ਰਾਹਮਣਾਂ ਦੀ ਖਾਤਰ ਜੋ ਉਹਦੇ ਦਾਦਾ ਜੀ ਦੇ ਨਾਲ ਕੁਰਬਾਨੀ ਹੋਈ ਨੀ ਉਹਨਾਂ ਨੂੰ ਭੰਡ ਰਹੇ ਨੇ ਨਿੱਕੇ-ਨਿੱਕੇ ਸੈਬਜ਼ਾਦਿਆਂ ਦੀ ਕੁਰਬਾਨੀ ਨੂੰ ਅਜਾਈਂ ਕਰ ਰਹੇ ਨੇ ਔਰ ਜਿਹੜਿਆਂ ਦੀ ਫੋਟੋਆਂ ਮਗਰ ਟੰਗੀਆਂ ਬਾਬਾ ਸਾਹਿਬ ਅੰਮ੍ਰਿਤਧਰ ਦੀਆਂ ਉਹਦੇ ਰੋਜ਼ ਕਾਨੂੰਨ ਨੂੰ ਛਿੱਕੇ ਤੇ ਟੱਗਦੇ ਨੇ ਰੋਜ਼ ਕਨਸਟੀਟਿਊਸ਼ਨ ਨਾਮ ਦੀ ਪੰਜਾਬ ਦੇ ਵਿੱਚ ਕੋਈ ਨਾਮ ਨਹੀਂ ਰਹਿੰਦੇ ਜਿਹੜੇ ਜਿਹੜੀ ਕਨਸਟੀਟਿਊਸ਼ਨ ਦਾ ਨਿਰਮਾਤਾ ਸੀ ਕੇ ਲਈ ਫੋਟੋ ਟੰਗਣ ਦੇ ਨਾਲ ਉਹਦਾ ਨਾ ਹੋ ਜੂਵੇਗਾ ਔਰ ਸੀਤ ਭਗਤ ਸਿੰਘ ਤਾਂ ਮੈਂ ਕਹਿੰਨਾ ਰੋਂਦਾ ਹੋਣਾ ਉੱਥੇ ਬੈਠਾ ਜਿੱਥੇ ਵੀ ਉਹ ਕੋ ਦੇਖਦਾ ਹੋਣਾ ਕਿ ਯਾਰ ਐਡੇ ਝੂਠੇ ਬੰਦੇ ਮੇਰੀ ਮਜ਼ਾਰ ਤੇ ਮੇਰੀ ਅ ਬਰਸੀ ਤੇ ਤੇ ਮੇਰੇ ਉੱਥੇ ਜਿਹੜੀ ਸਾਡੀ ਬਣੀ ਹੋਈ ਆ ਉਹਨਾਂ ਦੀ ਯਾਦਗਾਰ ਉੱਥੇ ਆਣ ਕੇ ਸੌਹਾ ਖਾਂਦੇ ਨੇ ਝੁੱਟੀਆਂ ਤੇ ਨਾਮ ਵਰਤਦੇ ਨੇ ਮੇਰਾ ਤੇ ਕੰਮ ਕਰਦੇ ਨੇ ਡੀਪ ਸਟੇਟ ਦਾ ਸਾਡੇ ਨੌਜਵਾਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਕੀ ਭਗਸ਼ੀਤ ਭਗਤ ਸਿੰਘ ਅੱਜ ਜਿੰਦਾ ਹੁੰਦਾ ਤੇ ਯੂਆਪਾ ਤੇ ਐਨਐਸਏ ਲਾਉਣ ਦਿੰਦਾ ਸਾਡੇ ਕਿਸਾਨਾਂ ਦਾ ਅੰਦੋਲਨ ਖਦੇੜਿਆ ਬੁਲਡوزر ਚਲਾਏ ਜੀਸੀਬੀ ਮਸ਼ੀਨਾਂ ਚਲਾਈਆਂ ਅਗਰ ਸ੍ਰੀ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ ਤੇ ਕੀ ਉਹ ਇਦਾਂ ਦੇ ਕਾਲੇ ਕਾਨੂੰਨ ਤੇ ਕਿਸਾਨਾਂ ਦੇ ਖਿਲਾਫ ਇਹ ਅਤਿਆਚਾਰ ਹੋਣ ਦਿੰਦੇ ਅੱਜ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲਾ ਸਕਦਾ ਕੋਈ ਮੁਜ਼ਾਰਾ ਨਹੀਂ ਕਰ ਸਕਦਾ ਅਗਰ ਬਾਬਾ ਸਾਹਿਬ ਅੰਬੇਦਕਰ ਜਿੰਦੇ ਹੁੰਦੇ ਜਿਨ੍ਹਾਂ ਨੇ ਸਾਨੂੰ ਫੰਡਮੈਂਟਲ ਰਾਈਟ ਦਿੱਤਾ ਕਨਸਟੀਟਿਊਸ਼ਨ ਵਿੱਚ ਰਾਈਟ ਟੂ ਐਕਸਪ੍ਰੈਸ਼ਨ ਐਂਡ ਫਰੀडम ਆਫ ਸਪੀਚ ਉਹ ਅੱਜ ਅਗਰ ਜਿੰਦੇ ਹੁੰਦੇ ਤਾਂ ਕੀ ਉਹ ਇਸ ਤਰ੍ਹਾਂ ਦੇ ਜਿਹੜੀ ਇਹਨਾਂ ਨੇ ਆਵਾਜ਼ ਬੰਦ ਕਰਤੀ ਸਾਰੇ ਪੰਜਾਬ ਦੇ ਲੋਕਾਂ ਦੀ ਧਰਨੇ ਮੁਜਾਰਿਆ ਤੇ ਮਨਾਈ ਕਰ ਦਿੱਤੀ ਕੀ ਹੋ ਇਸ ਨੂੰ ਪਰਫਾਨ ਕੀ ਦਿੰਦੇ ਸੋ ਇਸ ਕਰਕੇ ਮੇਰੇ ਵੀਰੋ ਭੈਣੋ ਬਜ਼ੁਰਗੋ ਮੈਨੂੰ ਪਤਾ ਤੁਸੀਂ ਸਾਰੇ ਸਮਝ ਚੁੱਕੇ ਹੋ ਕੋਈ ਕਸਰ ਨਹੀਂ ਰਹੇਗੀ ਲੇਕਿਨ ਫਿਰ ਵੀ ਜਿਹੜੀ ਬਕਾਇਆ ਕਸਰ ਆ ਉਹਨਾਂ ਦੀ ਕੱਢੋ ਔਰ ਇਹੀ ਭਗਵਾਨ ਕਹਿੰਦਾ ਹੁੰਦਾ ਸੀ ਕਿ ਆਪਣੇ ਬੰਦਿਆਂ ਨੂੰ ਸਵਾਲ ਪੁੱਛਿਆ ਕਰੋ ਹੁਣ ਸਵਾਲ ਕਿਦੋਂ ਪੁੱਛਣਗੇ ਜੀ ਤੁਸੀਂ 100 100 ਬੰਦਾ ਪੁਲਿਸ ਦਾ ਨਾਲ ਲੈ ਕੇ ਆਉਨੇ ਹੋ ਜਿਹੜਾ ਬੰਦਾ ਬੋਲਦਾ ਉਹਦੇ ਤੇ ਪਰਚੇ ਦਰਜ ਕਰਦੇ ਹੋ ਪਰ ਫਿਰ ਵੀ ਮੈਂ ਕਹੂੰਗਾ ਤੁਸੀਂ ਬਹਾਦਰੋਂ ਪੰਜਾਬ ਦੇ ਲੋਕੋ ਜਿੱਥੇ ਆਉਂਦੇ ਨੇ ਇਹਨਾਂ ਨੂੰ ਘੇਰ ਕਿ ਤੁਹਾਡੀ ਆ ਸਿੱਖਿਆ ਕ੍ਰਾਂਤੀ ਬੋਗਸ ਐ ਤਾੜਾ ਯੁੱਧ ਨਸ਼ੇ ਵਿਰੁੱਧ ਬੋਗਸ ਐ ਔਰ ਤੁਸੀਂ ਪੰਜਾਬ ਦੇ ਖਜ਼ਾਨੇ ਦਾ ਬੇੜਾ ਗਰਕ ਕਰ ਦਿੱਤਾ ਸਾਡੇ ਹੈਲੀਕਾਪਟਰ ਜਹਾਜ਼ ਵਰਤਨੇ ਬੰਦ ਕਰੋ ਸਰਕਾਰੀ ਮੀਟਿੰਗਾਂ ਲੈ ਰਹੇ ਨੇ ਮਨੀਸ਼ ਸੋਢੀਆ ਪੰਜਾਬ ਭਵਨ ਸਾਡਾ ਸਰਕਾਰੀ ਇੱਕ ਗੈਸਟ ਹਾਊਸ ਐ ਉੱਥੇ ਬੈਠ ਕੇ ਆ ਜਿਹੜੇ ਬੰਦੂਆ ਮਜ਼ਦੂਰ ਇਹਨਾਂ ਨੂੰ ਬੁਲਾ ਕੇ ਜਿਹੜੇ ਹੁਕਮ ਦਿੰਦੇ ਨੇ ਇਹਨਾਂ ਦੀਆਂ ਸਰਕਾਰੀ ਮੀਟਿੰਗਾਂ ਕਰਨੀਆਂ ਬੰਦ ਕਰੋ ਪੰਜਾਬ ਦੇ ਵਿੱਚ ਰੂਲ ਆਫ ਲਾ ਬਹਾਲ ਹੋਣਾ ਚਾਹੀਦਾ ਮੁਜਾਰੇ ਤੇ ਕਰ ਰਿਆਂ ਮਾਰਨ ਦੀ ਜਿਹੜੀ ਪਰਵਾਨਗੀ ਹੋਣੀ ਚਾਹੀਦੀ ਹੈ ਔਰ ਝੂਠੇ ਪਰਚੇ ਬੰਦ ਹੋਣੇ ਚਾਹੀਦੇ ਆ ਬਦਲਾਖੋਰੀ ਬੰਦ ਹੋਣੀ ਚਾਹੀਦੀ ਹੈ ਜਿਹੜਾ ਤੁਹਾਨੂੰ ਅਸਲ ਕੰਮ ਲੋਕਾਂ ਨੇ ਦਿੱਤਾ ਉਹ ਕਰੋ ਨਹੀਂ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਹੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਪਣੇ ਆਪਣੇ ਪਿੰਡ ਚ ਜੋ ਇਹਨਾਂ ਨੇ ਸਾਡੇ ਕਿਸਾਨ ਜਥੇਬੰਦੀਆਂ ਦੀ ਤੋਹਫੀਨ ਕੀਤੀ ਆ ਔਰ ਉਹਨਾਂ ਤੇ ਅਤਿਆਚਾਰ ਕੀਤਾ ਤੇ ਲਾਠੀਆਂ ਤੇ ਡਾਂਗਾਂ ਭਰਾਈਆਂ ਇਹਨਾਂ ਦੀ ਆਪਾਂ ਨੂੰ ਜ਼ਰੂਰ ਇਹਨਾਂ ਦੀ ਪੁੱਛ ਪੜਤਾਲ ਇਹਨਾਂ ਲੋਕਾਂ ਤੋਂ ਕਰਨੀ ਚਾਹੀਦੀ ਅੱਜ ਦੇ ਇਸ ਵਿਸ਼ੇ ਤੇ ਕਿ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ